ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਬਹੁਤ ਸਤਿਕਾਰ ਜੀ ਧੰਨ ਧੰਨ ਬਾਬਾ ਰੇੜੇ ਸ਼ਾਹ ਜੀ ਦਰਬਾਰ, ਪਿੰਡ ਮਹਿਮੂਦਪੁਰਾ। ਬਹੁਤ ਹੀ ਧੰਨਵਾਦੀ ਹਾਂ ਸਾਰੀ ਹੀ ਮੇਲਾ ਪ੍ਰਬੰਧਕ ਕਮੇਟੀ, ਮੇਰੇ ਵੱਡੇ ਭਾਜੀ ਲਾਡੀ ਵੀਰ ਜੀ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰ ਰਹੇ ਹਾਂ ਜੀ। ਸਾਡੀ ਬਹੁਤ ਹੀ ਪਿਆਰੀ ਸਾਊਂਡ ਮਾਨ ਸਾਊਂਡ ਮੇਰੇ ਵੀਰ ਜੀ ਆਪਰੇਟ ਕਰ ਰਹੇ ਹਨ। ਉਸ ਤੋਂ ਬਾਅਦ ਬਹੁਤ ਸਤਿਕਾਰ ਜੀ ਲਾਈਵ ਵਾਲੇ ਵੀਰਾਂ ਦਾ, ਜੋ ਇਸ ਮੇਲੇ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹਿਚਾਨ ਰਹੇ ਹਨ। ਮੇਲੇ ਦੀ ਖੁਸ਼ੀ ਵੀ ਬਹੁਤ ਹੈ ਤੇ ਇਸ ਗੱਲ ਦਾ ਦੁੱਖ ਵੀ ਬਹੁਤ ਹੈ ਜੀ, ਸਾਡੇ ਜੋ ਹੜ੍ਹ ਆਏ ਹੋਏ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਜੀ ਸਾਡੇ ਕਿਸਾਨ ਭਰਾਵਾਂ ਦਾ। ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਜਲਦੀ ਇਸ ਪੰਜਾਬ ਨੂੰ ਪੈਰਾਂ ਸਿਰ ਕਰੇ। ਸ਼ੁਰੂ ਕਰਦੇ ਉਸ ਮਾਲਕ ਦੇ ਨਾਂ ਤੋਂ, ਉਸ ਤੋਂ ਅੱਗੇ ਜਿਵੇਂ ਜਿਵੇਂ ਤੁਹਾਡਾ ਹੁਕਮ ਹੋਵੇਗਾ।
ਹਲੇ।
ਮਿੱਠਾ ਜਾਣ ਕੇ ਘੁੱਟ ਸਬਰ ਦਾ ਭਰਦਾ ਰਹਿਣਾ, ਦੋ ਵੇਲੇ ਸ਼ੁਕਰਾਨਾ ਉਹਦਾ ਕਰਦਾ ਰਹਿਣਾ। ਉਹਦੇ ਭਾਣੇ ਦੇ ਵਿੱਚ ਹਰ ਪਲ ਸੌਖਾ ਲੰਘੀ ਜਾਂਦਾ। ਮੇਰਾ ਸਤਿਗੁਰ ਬਾਬਾ ਨਾਨਕ ਖੁਸ਼ੀਆਂ
ਵੰਡੀ ਜਾਂਦਾ।
ਮੇਰਾ ਸਤਿਗੁਰ ਬਾਬਾ ਨਾਨਕ ਖੁਸ਼ੀਆਂ ਵੰਡੀ ਜਾਂਦਾ। ਮੇਰਾ ਸਤਿਗੁਰ ਬਾਬਾ ਨਾਨਕ ਖੁਸ਼ੀਆਂ ਵੰਡੀ ਜਾਂਦਾ। ਕੋਈ ਕੰਮ ਵੀ ਮੇਰਾ ਉਹ ਰੁਕਣ ਨਹੀਂ ਦਿੰਦਾ, ਰੱਖਦਾ ਭਰੇ ਖਜ਼ਾਨੇ ਬਾਬਾ ਮੁੱਕਣ ਨਹੀਂ ਦਿੰਦਾ। ਰੱਖਦਾ ਭਰੇ ਖਜ਼ਾਨੇ ਬਾਬਾ ਮੁੱਕਣ ਨਹੀਂ ਦਿੰਦਾ। ਹਰ ਸਾਹ ਸ਼ੁਕਰ ਵਿੱਚ ਰਹੇ ਭੋਏ ਤਲਵੰਡੀ ਜਾਂਦਾ। ਮੇਰਾ ਸਤਿਗੁਰ ਬਾਬਾ ਨਾਨਕ ਖੁਸ਼ੀਆਂ ਵੰਡੀ ਜਾਂਦਾ। ਮੇਰਾ ਸਤਿਗੁਰ ਬਾਬਾ ਨਾਨਕ ਖੁਸ਼ੀਆਂ ਵੰਡੀ ਜਾਂਦਾ। ਹਾਂਜੀ, ਬਾਬਾ ਜੀ ਦੇ ਨਾਂ ਤੇ ਤਾੜੀ ਜ਼ਰੂਰ ਲਾ ਦਿਓ ਜੀ। ਹਾਂਜੀ, ਕੋਸ਼ਿਸ਼ ਕਰੂੰਗਾ ਜੀ ਜਿੰਨਾ ਚਿਰ ਵੀ ਗਾਵਾਂ ਸੱਭਿਆਚਾਰ ਦਾਇਰੇ ਦੇ ਵਿੱਚ ਰਹਿ ਕੇ ਗਾਉਣ ਦੀ। ਲੋਕ ਤੱਥ ਕੱਲੀ ਕੱਲੀ ਗੱਲ ਸੁਣਨ ਵਾਲੀ ਹੈ, ਮੈਨੂੰ ਪਤਾ ਸੂਝਵਾਨ ਸਰੋਤੇ ਬੈਠੇ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰਾ ਆਪਣਾ ਪਰਿਵਾਰ ਬੈਠਾ ਜੀ। ਕੱਲੀ ਕੱਲੀ ਗੱਲ ਸੁਣਨ ਵਾਲੀ, ਕੱਲੀ ਕੱਲੀ ਗੱਲ ਤੇ ਗੌਰ ਫਰਮਾਉਣਾ, ਉਮੀਦ ਕਰਦਾ ਤੁਸੀਂ ਪਸੰਦ ਕਰੋ। ਚੰਗੇ ਬੰਦੇ ਲੰਮੇ ਸਮਿਆਂ ਤੱਕ ਜਿਉਂਦੇ ਨੇ, ਉਮਰ ਲਮੇਰੀ ਹੁੰਦੀ ਨੀ ਕਦੇ ਮਾੜੇ ਧੰਦੇ ਦੀ।
ਸੱਚੀ ਗੱਲ ਆ ਬਾਈ।
ਘਿਓ ਵਿਟਾਮਿਨ ਖਾ ਕੇ ਕਦੇ ਦਲੇਰੀ ਆਵੇ ਨਾ, ਤੇ ਸਾਫ ਹੀ ਪੀ ਕੇ ਨੀਤ ਸਾਫ ਨਹੀਂ ਹੁੰਦੀ ਬੰਦੇ ਦੀ। ਬਈ ਜਾਨ ਪਿਆਰੀ ਹੋ ਜਾਏ ਜਿਹਨੂੰ ਵੱਧ ਕੇ ਅਣਖਾਂ ਤੋਂ, ਉਹ ਵੈਰੀ ਨੂੰ ਫਿਰ ਸੱਥ ਵਿਚਾਲੇ ਵੱਢ ਨਹੀਂ ਸਕਦਾ। ਪਿੱਠ ਤੇ ਛੁਰਾ ਚਲਾਉਣਾ ਜਿਹਦੀ ਆਦਤ ਬਣ ਜਾਵੇ, ਉਹ ਯਾਰੀ ਲਾ ਕੇ ਡੰਗ ਮਾਰਨਾ ਛੱਡ ਨਹੀਂ ਸਕਦਾ। ਪਿੱਠ ਤੇ ਛੁਰਾ ਚਲਾਉਣਾ ਜਿਹਦੀ ਆਦਤ ਬਣ ਜਾਵੇ, ਉਹ ਯਾਰੀ ਲਾ ਕੇ ਡੰਗ ਮਾਰਨਾ ਛੱਡ ਨਹੀਂ ਸਕਦਾ। ਉਹ ਯਾਰੀ ਲਾ ਕੇ ਡੰਗ ਮਾਰਨਾ ਛੱਡ ਨਹੀਂ ਸਕਦਾ।
ਓਏ ਹੋਏ ਓਏ ਹੋਏ।
ਵਿਆਹ ਪਿੱਛੋਂ ਵੀ ਕਰਦੀ ਜਿਹੜੀ ਸੰਗ ਬਗਾਨੇ ਦਾ, ਬਹੁਤਾ ਚਿਰ ਨੀ ਸਹੁਰਿਆਂ ਕੋਲੋਂ ਭੇਦ ਲਕੋ ਸਕਦੀ। ਬਈ ਤੱਕੇ ਵੀਰ ਦਿਆਂ ਯਾਰਾਂ ਨੂੰ ਜੋ ਅੱਖ ਮਸਤਾਨੀ ਨਾ, ਉਹ ਮਟਿਆਰ ਨੀ ਭੈਣ ਕਹਾਉਣ ਦੇ ਕਾਬਲ ਹੋ ਸਕਦੀ। ਆਪਣੇ ਅੰਦਰ ਖੋਟ ਨਾ ਦਈਏ ਦੋਸ਼ ਬਗਾਨੇ ਨੂੰ, ਹਰ ਕੁੰਡੀ ਮੁੱਛ ਵਾਲਾ ਸ਼ਖਸ ਅਵਾਰਾ ਨਹੀਂ ਹੁੰਦਾ। ਔਰਤ ਲਈ ਵੀ ਹੁੰਦਾ ਏ ਖਿਆਲ ਜ਼ਰੂਰੀ ਇੱਜ਼ਤ ਦਾ, ਸਭ ਕੰਮਾਂ ਵਿੱਚ ਮਰਦ ਹਮੇਸ਼ਾ ਮਾੜਾ ਨਹੀਂ ਹੁੰਦਾ। ਔਰਤ ਲਈ ਵੀ ਹੁੰਦਾ ਖਿਆਲ ਜ਼ਰੂਰੀ ਇੱਜ਼ਤ ਦਾ, ਸਭ ਕੰਮਾਂ ਵਿੱਚ ਮਰਦ ਹਮੇਸ਼ਾ ਮਾੜਾ ਨਹੀਂ ਹੁੰਦਾ। ਸਭ ਕੰਮਾਂ ਵਿੱਚ ਮਰਦ ਹਮੇਸ਼ਾ ਮਾੜਾ ਨਹੀਂ ਹੁੰਦਾ। ਕੀ ਫਾਇਦਾ ਦੱਸ ਗੁਰੂ ਘਰਾਂ ਵਿੱਚ ਨੱਕ ਰਗੜਨੇ ਦਾ, ਗਮ ਤੇ ਖੁਸ਼ੀਆਂ ਨਸ਼ਿਆਂ ਨਾਲ ਮਨਾਉਣਾ ਓਏ ਸੱਜਣਾ, ਓਏ ਸੱਜਣਾ। ਆਪਣੀ ਧੀ ਦੀ ਗੱਲ ਕਰੇ ਤਾਂ ਗੁੱਡੀ ਨਾ ਏ, ਆ ਦੂਜੇ ਦੀ ਨੂੰ ਨੱਡੀ ਆਖ ਬੁਲਾਉਣਾ ਓਏ ਸੱਜਣਾ। ਜਦ ਲੱਗਦੀ ਏ ਆਪਣੇ ਹੁੰਦੀ ਪੀੜ ਉਦੋਂ ਯਾਰਾ, ਹੁੰਦਾ ਨਹੀਂ ਅਹਿਸਾਸ ਕਦੇ ਦੂਜੇ ਦਿਆਂ ਦਰਦਾਂ ਦਾ। ਗੋਲੀ ਵਾਂਗੂ ਜਾਂ ਦੁਸ਼ਮਣ ਦੀ ਹਿੱਕ ਵਿੱਚ ਵੱਜਦੇ ਨੇ, ਅੱਖੀਆਂ ਨਾਲ ਨਿਸ਼ਾਨੇ ਲਾਉਣਾ ਕੰਮ ਨਹੀਂ ਮਰਦਾਂ ਦਾ। ਗੋਲੀ ਵਾਂਗੂ ਜਾਂ ਦੁਸ਼ਮਣ ਦੀ ਹਿੱਕ ਵਿੱਚ ਵੱਜਦੇ ਨੇ, ਅੱਖੀਆਂ ਨਾਲ ਨਿਸ਼ਾਨੇ ਲਾਉਣਾ ਕੰਮ ਨਹੀਂ ਮਰਦਾਂ ਦਾ। ਅੱਖੀਆਂ ਨਾਲ ਨਿਸ਼ਾਨੇ ਲਾਉਣਾ ਕੰਮ ਨਹੀਂ ਮਰਦਾਂ ਦਾ। ਹੱਦੋਂ ਵੱਧ ਕੰਜੂਸੀ ਕਰਨੀ ਮਾੜੀ ਹੁੰਦੀ ਐ ਬਈ।
ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਿਹਦੀ ਚੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਓ ਹੱਥ ਘੁੱਟ ਕੇ ਫੜ ਲੈ ਵੇ, ਹਾਲੇ
ਸਾਡੀ ਉਮਰ ਨਿਆਣੀ,
ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ। ਓ ਹੱਥ ਘੁੱਟ ਕੇ ਫੜ ਲੈ ਵੇ, ਹਾਲੇ
ਸਾਡੀ ਉਮਰ ਨਿਆਣੀ,
ਮੈਂ ਸੁਣਿਆ ਮੇਲੇ ਚੋਂ
ਵਿਛੜ ਗਏ ਕਈ ਰੂਹਾਂ ਦੇ ਹਾਣੀ।
ਅਸੀਂ ਆਪ ਨਾ ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ, ਚੰਨਣ ਸਿਆਂ ਲੱਗੀਆਂ ਜੋਰੋ ਜੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਓ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਾ ਰਹਿੰਦੀ ਚੜੀ ਜਵਾਨੀ, ਸਦਾ ਨਾ ਮਹਿਫਲ ਯਾਰਾਂ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਾ ਰਹਿੰਦੀ ਚੜੀ ਜਵਾਨੀ, ਸਦਾ ਨਾ ਮਹਿਫਲ ਯਾਰਾਂ। ਕੌਣ ਦੁੱਖਾਂ ਦੀਆਂ ਘੜੀਆਂ ਗਿਣਦਾ, ਕੌਣ ਖੁਸ਼ੀ ਨੂੰ ਨਾਪੇ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਤੈਨੂੰ, ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਤੈਨੂੰ, ਹੁਸਨ ਜਵਾਨੀ ਦੇ ਮਾਪੇ। ਜੇ ਚੰਗਾ ਲੱਗਾ ਤਾਂ ਤਾਲੀ ਜ਼ਰੂਰ ਮਾਰ ਦਿਓ ਜੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਜੀ। ਮੇਰੇ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਗੁਰਤੇਗ ਭੁੱਲਰ ਜੀ ਪਹੁੰਚੇ ਹੋਏ ਹਨ। ਇੰਨਾ ਕੁ ਸਮਾਂ ਮਨਜ਼ੂਰ ਕਰਿਓ। ਵੀਰ ਜੀ ਹੁਣੀ ਪਹੁੰਚ ਗਏ ਆ।
Thank you ਜੀ, ਇੱਕ ਤਾੜੀ ਮਾਰ ਦਿਓ ਜ਼ਰਾ। ਕੋਈ ਨਹੀਂ ਬਾਬਾ ਜੀ, ਆਪਾਂ ਇੱਥੇ ਸ਼ਾਮਾਂ ਤੱਕ ਤੁਹਾਡੇ ਕੋਲ ਆ, ਜਿੱਦਾਂ ਕਹੋਗੇ। ਹਾਂ, ਜਿੱਦਾਂ ਤੁਸੀਂ ਬੈਠੇ ਹੋ ਆਪਾਂ ਤੁਹਾਡੀ ਹਾਜ਼ਰ ਹਾਂ। ਆਓ, ਜਿਸ ਦੇ ਨਾਲ ਹੀ ਇੰਤਜ਼ਾਰ ਦੀਆਂ ਘੜੀਆਂ ਖਤਮ ਕਰੇ, ਸੋ ਉਸ ਡਿਊਟ ਜੋੜੀ ਨੂੰ ਤੁਹਾਡੀ ਕਚਹਿਰੀ 'ਚ ਲੱਗੇ ਜਿਹਨੂੰ ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ। ਇੱਕ ਬੇਨਤੀ ਕਰਦੇ ਜਿਹੜੇ ਸਾਡੇ ਭਰਾ ਪੱਖਿਆਂ ਵਾਲੇ, ਸੋ ਜਿਹੜੇ ਪੱਖੇ ਬੰਦ ਹੋਏ ਆ, ਪੱਖੇ ਚਾਲੂ ਕੀਤੇ ਜਾਣ। Thank you. ਸੋ ਜਿਹੜੇ ਪੱਖੇ ਲੰਗਰ ਹਾਲ 'ਚ ਲੱਗੇ ਹੋਏ ਉਹ ਵੀ ਚਾਲੂ ਕੀਤੇ ਜਾਣ। ਆਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ, ਸੋ ਤੁਹਾਡੀ ਨਜ਼ਰ ਉਹ ਡਿਊਟ ਜੋੜੀ, ਉਹ ਫਨਕਾਰ, ਇੰਟਰਨੈਸ਼ਨਲ ਦੁਕਾਨਾਂ ਜੋੜੀ ਕਿ ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਘਰ ਬੈਠ ਕੇ ਟੀਵੀ ਸਕਰੀਨ ਰਾਹੀਂ, ਇੰਟਰਨੈਟ ਮੋਬਾਈਲਾਂ ਰਾਹੀਂ, YouTube ਰਾਹੀਂ, ਲਾਈਵ ਸਟੇਜ ਰਾਹੀਂ, ਆਪਣੀਆਂ ਗੱਡੀਆਂ ਰਾਹੀਂ, ਆਪਣੇ ਟਰੈਕਟਰ ਰਾਹੀਂ ਸੁਣਿਆ ਹੈ। ਸੋ ਤੁਹਾਡੀ ਨਜ਼ਰ ਇੰਟਰਨੈਸ਼ਨਲ ਦੁਕਾਨਾਂ ਜੋੜੀ ਬਾਈ ਅਮਰ ਅਰਸ਼ੀ ਜੀ, ਤੁਹਾਡੇ ਲਾਡਲੇ ਸ਼ਾਗਿਰਦ, ਇੱਕ ਜ਼ੋਰਦਾਰ ਤਾੜੀ ਨਾਲ ਬਾਈ ਗੁਰਤੇਗ ਭੁੱਲਰ ਐਂਡ ਸ਼ਹਿਨਾਜ਼ ਅਖਤਰ ਜੀ, ਇੱਕ ਤਾੜੀ ਮਾਰ ਗਈ। ਇੰਟਰਨੈਸ਼ਨਲ ਦੁਕਾਨਾਂ ਜੋੜੀ, ਵਰਲਡ ਫੇਮਸ ਆਵਾਜ਼, ਵਰਲਡ ਫੇਮਸ ਆਵਾਜ਼, ਬਾਈ ਗੁਰਤੇਗ ਭੁੱਲਰ, ਸ਼ਹਿਨਾਜ਼ ਅਖਤਰ, ਅਖਤਰ।
ਹਾਲੇ।
ਹਾਲੇ ਹਾਲੇ। ਔਰ ਆਈ ਹੋਈ ਸੰਗਤ ਸਾਰਿਆਂ ਦਾ ਜੀ ਆਇਆਂ। ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ, ਤੁਹਾਡਾ ਕੋਟਨ ਕੋਟ ਧੰਨਵਾਦ। ਔਰ ਨਾਲ ਹੀ ਕਿ ਬਾਈ ਲਾਈਵ ਕਰ ਰਹੇ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੇ ਸਾਰਾ ਕੁਝ ਰਿਕਾਰਡ ਕਰਕੇ ਤੁਹਾਡੇ ਫੋਨਾਂ ਤੱਕ ਪਹੁੰਚਾਉਣਾ ਹੈ, ਪ੍ਰਮੋਟ ਕਰਨਾ ਹੈ। ਤੇ ਬੜੀ ਕਿਰਪਾ ਹੋਈ ਹੈ ਮਾਲਕ ਦੀ ਸਾਡੇ ਤੇ ਕਿ ਧੰਨ ਧੰਨ ਪੀਰਾਂ ਦੇ ਪੀਰ ਬਾਬਾ ਰੇੜੇ ਸ਼ਾਹ, ਜਿਨ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਮੈਂ ਸਾਰੇ ਪ੍ਰਬੰਧਕਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਵਧਾਈਆਂ ਦੇਣਾ, ਇਸ ਮੇਲੇ ਦੀਆਂ ਉਹਨਾਂ ਨੂੰ ਮੁਬਾਰਕਾਂ, ਔਰ ਆਈ ਹੋਈ ਸੰਗਤ ਨੂੰ ਵੀ ਇਸ ਮੇਲੇ ਦੀਆਂ ਮੁਬਾਰਕਾਂ। ਪਾਤਸ਼ਾਹ ਕਿਰਪਾ ਕਰੇ ਕਿ ਜੋ ਵੀ ਇਸ ਦਰ ਤੇ ਆਉਂਦਾ ਹੈ ਉਹ ਖਾਲੀ ਨਹੀਂ ਜਾਂਦਾ, ਕਿਉਂਕਿ ਬਜ਼ੁਰਗਾਂ ਤੋਂ ਲੈ ਕੇ ਇਸ ਗੁਰੂ ਘਰ ਦੇ ਨਾਲ ਜਿਹੜੇ ਜੁੜੇ ਆ ਉਹਨਾਂ ਨੂੰ ਪਤਾ ਹੀ ਹੈ। ਔਰ ਹੋਰ ਵੀ ਪੀਰ ਫਕੀਰ ਮਹਾਤਮਾ ਜਿਹੜੇ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਔਰ ਨਾਲ ਹੀ ਕਿ ਸਾਡੇ ਵੀਰ ਸਾਊਂਡ ਵਾਲਿਆਂ ਦਾ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ welcome ਕਹਿੰਦੇ ਆ, ਕਿਉਂਕਿ ਜਿਹੜੀ ਸਾਡੀ ਆਵਾਜ਼ ਹੈ ਇਹਨੂੰ ਮਿੱਠੀ ਕਰਕੇ ਉਹਦਾ ਰਸ ਬਣਾ ਕੇ ਤੁਹਾਡੇ ਤੱਕ ਭੇਜਦੇ ਆ ਕਿ ਤੁਹਾਡੇ ਕੰਨਾਂ ਨੂੰ ਛੂਵੇ ਤੇ ਕੁਝ ਚੰਗਾ ਲੱਗੇ, ਤੁਸੀਂ ਬੈਠ ਕੇ ਸੁਣੋ। ਪਰਿਵਾਰਕ ਗੀਤ ਹੋਣਗੇ, ਸਾਡੀਆਂ ਭੈਣਾਂ ਬੈਠੀਆਂ, ਸਾਡੀਆਂ ਮਾਤਾਵਾਂ ਬੈਠੀਆਂ, ਬੱਚੀਆਂ ਬੈਠੀਆਂ, ਸਾਡੇ ਵੀਰ ਬੈਠੇ ਆ, ਕੁਝ ਪਰਿਵਾਰਕ ਗੀਤ ਹੋਣਗੇ, ਕਿਉਂਕਿ ਜਿੱਦਾਂ ਦਾ ਮਾਹੌਲ ਹੋਵੇ ਉਦਾਂ ਦੇ ਗਾਣੇ। ਔਰ ਮੈਂ ਸਾਰਿਆਂ ਦਾ ਬਹੁਤ ਬਹੁਤ ਰਿਣੀ ਹਾਂ। ਔਰ ਮੇਰੇ ਵੀਰ ਬੈਠੇ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ welcome ਕਹਿੰਦੇ ਹਾਂ ਜੀ, ਕਿਉਂਕਿ ਕਈ ਵਾਰ ਕੋਈ ਨਾਂ ਵਿਸਰ ਜਾਵੇ ਨਾ ਤੇ ਫਿਰ ਕੋਈ ਕਵੇ ਤੇ ਫਿਰ ਬੜਾ ਔਖਾ ਹੁੰਦਾ ਹੈ, ਜਵਾਬ ਨਹੀਂ ਕੋਈ ਹੁੰਦਾ ਅਗਲੇ ਬੰਨੇ ਦੇਣ ਵਾਸਤੇ। ਤੇ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਜੀ। ਮੇਰਾ ਵੀਰ ਸ਼ਿਵ ਅਮਰਕੋਟ ਹਾਜ਼ਰੀ ਲਵਾ ਕੇ ਗਏ ਆ, ਮੈਂ ਬਹੁਤ ਰਿਣੀ ਹਾਂ, ਬਹੁਤ ਧੰਨਵਾਦੀ ਹਾਂ। ਬੜੇ ਕਲਮ ਦੇ ਧਨੀ ਹੈ, ਬਹੁਤ ਵਧੀਆ ਲਿਖਦੇ ਵੀ ਹੈ। ਸਿੰਗਰ ਦੇ ਨਾਲ ਨਾਲ ਲਿਖਣ ਵਾਲਾ ਜਿਹੜਾ ਹੈ ਉਹ ਬਹੁਤ ਵੱਡੀ ਗੱਲ ਹੈ। ਤੇ ਆਓ, ਕਹਿੰਦੇ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ ਉਸ ਪਰਮ ਪਰਮਾਤਮਾ ਦਾ ਓਟ ਆਸਰਾ ਲੈਣਾ ਜ਼ਰੂਰੀ। ਤੇ ਹਾਜ਼ਰੀ ਕਜ਼ੋਦੜੀ ਅਰਦਾਸ ਬੇਨਤੀ। ਮੇਰੇ ਤੋਂ ਪਹਿਲਾਂ ਹੋਰ ਜੋੜੀਆਂ ਗਾ ਕੇ ਗਈਆਂ, ਸਾਰਿਆਂ ਦਾ ਸਤਿਕਾਰ, ਬਹੁਤ ਵਧੀਆ ਗਾ ਕੇ ਗਈਆਂ। ਮੈਂ ਵੀ ਨਿਮਾਣਾ ਜਿਹਾ ਹਾਜ਼ਰੀ ਲਵਾਉਣ ਆਇਆ। ਤੁਸੀਂ ਮੈਨੂੰ ਸੱਦਾ ਭੇਜਿਆ, ਪਾਤਸ਼ਾਹ ਦੀ ਕਿਰਪਾ ਹੋਈ ਹੈ, ਤੁਹਾਡੇ ਇਸ ਨਗਰ ਦੇ ਵਿੱਚ ਪਹਿਲੀ ਵਾਰੀ ਮੈਂ ਪਹੁੰਚਿਆ। ਆਸ ਰੱਖਦਾ ਹਾਂ ਤੁਹਾਡੇ ਤੋਂ ਕਿ ਤੁਸੀਂ ਪਸੰਦ ਕਰੋਗੇ। ਤੇ ਨਾਲ ਹੀ ਕਿਹਾ ਸਭ ਤੋਂ ਪਹਿਲਾਂ ਉਸ ਮਾਲਕ ਦੀ ਕਰ ਇੱਕ ਹਾਜ਼ਰੀ, ਇੱਕ ਜ਼ੋਰ ਦੀ ਅਰਦਾਸ ਬੇਨਤੀ ਲੈ ਕੇ ਹਾਜ਼ਰ। ਕਹਿੰਦੇ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਉਸ ਪਰਮ ਪਰਮਾਤਮਾ ਦੇ ਘਰ ਇੱਕ ਹਾਜ਼ਰੀ ਲਵਾਉਣੀ ਜ਼ਰੂਰੀ ਹੈ।
ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੇਰੀ ਅਰਜ਼ ਸੁਣੀ ਕੰਨ।